ਮੈਂ ਇੰਜੋਏ ਕਰਦਾ ਹੁੰਦਾ ਆਪਣੀ ਲਾਈਫ ਨੂੰ ਹਮੇਸ਼ਾ। ਅੱਜ ਨਹੀਂ, ਇਹ ਮੈਂ ਜਿੱਦਣ ਦਾ ਮਤਲਬ ਕਿ ਨਾ ਦੁਨੀਆ ਤੇ ਆ ਗਿਆ, ਮੈਂ ਸ਼ੁਰੂ ਤੋਂ ਐਵੇਂ ਹੀ ਆ ਬਈ। ਮੈਂ ਕਹਿੰਦਾ ਮੌਜ ਮਸਤੀ, ਹੱਸਣ ਖੇਡਣ, ਮਨ ਕਾ ਚਾਓ।
ਕਿ ਅੱਜ ਕੱਲ੍ਹ ਬੜੀ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਕਿ ਰਿਸ਼ਤੇ ਬੜੇ ਕਮਜ਼ੋਰ ਹੋ ਰਹੇ ਨੇ, ਇਹ ਕਹਿਣੇ ਦੀ ਗੱਲ ਅਸਲ 'ਚ ਹੈ ਨੇ, ਤੇ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਦਾ ਖਿਆਲ ਰੱਖਦੇ ਹੋ, ਕੀ ਕਾਰਨ ਨੇ?
ਆ ਜੜਿਆ ਆ ਜਿਹੜੀ, ਹਾਂ ਟੈਕਨੀਕਲੀ ਜਿੰਨਾ ਅਸੀਂ ਇਹਨੂੰ ਕੀ Technology, ਹਾਂ Technology ਇਹ ਤਾਂ ਹੁਣ ਬੰਦ ਹੋ ਜਾਣੀ ਚਾਹੀਦੀ ਆ। ਆਪਣਾ ਚਾਰਜ ਹੀ ਆ, ਕੋਈ ਇੰਸਟਾ ਤੇ ਲੱਗਾ, ਕੋਈ ਫੇਸਬੁੱਕ ਤੇ ਲੱਗਾ, ਕੋਈ YouTube ਤੇ ਲੱਗਾ, ਕੋਈ ਸਨੈਪਚੈਟ ਤੇ ਲੱਗਾ, ਕੋਈ ਵੀ ਗੱਲ। ਹਾਂਜੀ ਕਿੱਦਾਂ ਜੇ ਨਾ ਹੋਵੇ ਬੰਦਾ ਆਪਣੇ ਬੱਚਿਆਂ ਨਾਲ ਗੱਲ ਕਰੇ, ਉਹਨਾਂ ਨਾਲ ਲੁੱਡੋ ਖੇਡੇ, ਉਹਨਾਂ ਨਾਲ ਹੀ ਹਾਸੇ ਖੇਡੀਆਂ ਕਰੇ। ਇਹ ਜਿਹੜੀ ਪੀੜ੍ਹੀ ਹੈ ਨਾ, ਉਹਨਾਂ ਨੂੰ ਮੈਂ ਹਮੇਸ਼ਾ ਕਹਿੰਦਾ ਨਾ ਵੀ ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ। ਤੁਸੀਂ ਮਾਂ-ਬਾਪ ਦੀ ਪ੍ਰਾਪਰਟੀ ਹੋ, ਪ੍ਰਾਪਰਟੀ ਕਿਸੇ ਹੋਰ ਨਾ ਹੋ ਜਾਏ, ਦੁੱਖ ਲੱਗਦਾ ਨਾ।
ਕਹਿੰਦੇ ਖੁਸ਼ੀਆਂ ਵੰਡ ਜਵਾਨਾ ਹਾਸੇ ਉੱਗਣਗੇ, ਇੱਕ ਅਜਿਹਾ ਅਦਾਕਾਰ ਜੋ ਹਮੇਸ਼ਾ ਹੀ ਖੁਸ਼ੀਆਂ ਵੰਡਦਾ ਹੈ ਤੇ ਜਦੋਂ ਵੀ ਇਹ ਅਦਾਕਾਰ ਸਿਨੇਮਾ ਘਰਾਂ ਦੇ ਵਿੱਚ ਸਕਰੀਨ ਦੇ ਉੱਤੇ ਸਾਨੂੰ ਦਿਖਾਈ ਦਿੰਦਾ ਹੈ, ਸਾਰਿਆਂ ਦੇ ਮੂੰਹ ਤੇ ਇੱਕ ਹਾਸੀ ਆ ਜਾਂਦੀ ਹੈ ਤੇ ਪੋਜ਼ਿਟਿਵਿਟੀ ਹਰ ਪਾਸੇ ਛਾ ਜਾਂਦੀ ਹੈ। ਤਾਂ ਸਾਡੇ ਨਾਲ ਅੱਜ harby sangha ਜੀ ਮੌਜੂਦ ਨੇ ਤੇ ucha dar babe nanak da film 12 ਜੁਲਾਈ ਨੂੰ ਆਉਣ ਜਾ ਰਹੀ ਹੈ, ਉਹਦੇ ਵਿੱਚ ਬੜਾ ਸੋਹਣਾ ਕਿਰਦਾਰ ਤੁਹਾਡਾ ਨਜ਼ਰ ਆਵੇਗਾ। ਭਾਜੀ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ, welcome. ਤੁਸੀਂ ਆਏ।
ਤੁਸੀਂ ਹਮੇਸ਼ਾ ਹੀ ਇੱਕ ਕਾਮੇਡੀ ਕਰਦੇ ਹੋਏ ਸਿਨੇਮਾ ਘਰਾਂ ਦੇ ਵਿੱਚ ਨਜ਼ਰ ਆਉਂਦੇ ਹੋ, ਜਦ ਵੀ ਤੁਹਾਨੂੰ ਅਸੀਂ ਦੇਖਦੇ ਹਾਂ ਸਾਡੇ ਮੂੰਹ ਤੇ ਆਪਣੇ ਆਪ ਭਾਵੇਂ ਤੁਸੀਂ ਕੁਛ ਕੁਛ ਕਰੋ ਵੀ ਨਾ, ਫਿਰ ਵੀ ਹਾਸੀ ਆ ਜਾਂਦੀ ਹੈ। ਤੇ ਇਸ ਫਿਲਮ ਦੇ ਵਿੱਚ ਤੁਸੀਂ ਕਹਿ ਰਹੇ ਕਿ ਇੱਕ ਵੱਖਰਾ ਕਿਰਦਾਰ ਨਜ਼ਰ ਆਵੇਗਾ, ਕਿਵੇਂ ਦਾ ਉਹ ਕਿਰਦਾਰ ਹੋਵੇਗਾ ਤੇ ਕਿਵੇਂ ਤੁਸੀਂ ਇਸ ਕਿਰਦਾਰ ਨੂੰ ਚੁਣਿਆ?
ਇਹ ਮੈਨੂੰ ਤਰਨਵੀਰ ਨੇ, ਜਿਹੜੇ ਫਿਲਮ ਦੇ ਡਾਇਰੈਕਟਰ ਆ, ਮੇਰੇ ਪਰਮ ਮਿੱਤਰ ਨੇ, ਉਹਨਾਂ ਨੇ ਮੈਨੂੰ ਇਹ ਫਿਲਮ ਦੀ ਸਟੋਰੀ ਸੁਣਾਈ। ਮੈਂ ਯਾਰ ਕਿਆ ਬਾਤ ਹੈ। ਕਹਿੰਦੇ ਸੰਘੇ ਯਾਰ ਤੇਰਾ ਕਰੈਕਟਰ ਆਇਆ ਵੀ ਤੂੰ ਕਾਮੇਡੀ ਕਰਨੀ ਨਹੀਂ, ਜਿੱਥੇ ਕਿਤੇ ਹੋਊਗੀ ਉਹ ਸਿਚੁਏਸ਼ਨਲ ਕਾਮੇਡੀ ਹੋਏਗੀ। ਤੇ ਇਹਦੇ ਵਿੱਚ ਮੇਰਾ ਨਾ ਟਰਾਂਸਪੋਰਟ ਦਾ ਬਿਜ਼ਨਸ ਆ, ਮੇਰੀ ਟਰਾਂਸਪੋਰਟ ਆ, ਤੇ ਮੈਂ ਜਾਂਦਾ ਇਹਨਾਂ ਨੂੰ ਲੈ ਕੇ ਆਉਂਦਾ ਜਿਹੜੇ ਬਾਈ ਬਾਹਰੋਂ ਆਉਂਦੇ ਆ। ਇਸ ਪਰਿਵਾਰ ਨਾਲ ਜੋ ਜੋਗਰਾਜ ਭਾਈ ਉਹਨਾਂ ਨਾਲ ਮੇਰੇ ਬਹੁਤ ਪਰਿਵਾਰਕ ਰਿਲੇਸ਼ਨ ਆ, ਮਤਲਬ ਕਿ ਉਹਨਾਂ ਦਾ ਇੱਕ ਫੈਮਿਲੀ ਮੈਂਬਰ ਮਤਲਬ ਕਿ ਟਾਈਪ ਫੀਲਿੰਗ ਆ। ਤੇ ਉਹ ਜਦੋਂ ਵੀ ਕੋਈ ਕੰਮ ਕਹਿੰਦੇ ਉਹ ਗੁਲਸ਼ਨ ਨੂੰ ਹੀ ਕਹਿੰਦੇ ਆ, ਤੇ ਉਹ ਸਾਰੀਆਂ ਫੀਲਿੰਗਸ ਕੋਈ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਉਹ ਪੂਰਾ ਭਾਈਵਾਲ ਆ।
ਭਾਜੀ ਅੱਜ ਤੁਸੀਂ ਬੜੇ ਵੱਡੇ ਲੈਵਲ ਤੇ ਹੋ, ਬੇਸ਼ੱਕ ਤੁਹਾਡਾ ਸਫ਼ਰ ਹੋਰ ਬਹੁਤ ਲੰਬਾ ਪਿਆ ਹੈ, ਪਰ ਸਾਰੀ ਦੁਨੀਆ ਤੁਹਾਨੂੰ ਜਾਣਦੀ ਹੈ, ਕਿਸੇ ਪਹਿਚਾਣ ਦੇ ਮੁਹਤਾਜ ਨਹੀਂ। ਜਦੋਂ harby sangha ਇਸ ਜਗ੍ਹਾ ਖੜ੍ਹ ਕੇ ਆਪਣੀ ਪਿਛਲੇ ਸਮੇਂ ਨੂੰ ਯਾਦ ਕਰਦਾ ਹੈ, ਇਹਦੇ ਵਿੱਚ ਅਰਦਾਸਾਂ ਦਾ ਕਿੰਨਾ ਕੁ ਰੋਲ ਹੈ ਤੇ ਉਸ ਪਰਮਾਤਮਾ ਦੇ ਭਾਣੇ 'ਚ ਰਹਿਣ ਦਾ ਕਿੰਨਾ ਕੁ ਰੋਲ ਹੈ, ਤੇ ਉਸ ਸਮੇਂ ਨੂੰ ਯਾਦ ਕਰਦੇ ਹੋ ਕਿਵੇਂ ਦਾ ਮਹਿਸੂਸ ਕਰਦੇ ਹੋ?
ਦੇਖੋ ਸਮਾਂ ਮੈਨੂੰ ਨਾ, ਮੈਂ ਤੁਹਾਨੂੰ ਦੱਸਦਾ ਵੀ ਮੈਂ ਕਹਿੰਦਾ ਵੀ ਇੱਕ ਸ਼ੇਰ ਆ ਵੀ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਦੇਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਨਾ ਲਾਵੇ। ਤੁਸੀਂ ਆਪਣੀ ਮਿਹਨਤ ਕਰੀ ਜਾਓ, ਪਰ ਜਦੋਂ ਤੁਹਾਡੀ ਮਿਹਨਤ ਨੂੰ ਬੂਰ ਪੈ ਗਿਆ ਫਿਰ ਨਜ਼ਾਰੇ ਨਜ਼ਾਰੇ।
ਭਾਈ, ਕਿੰਨਾ ਕੁ ਲੰਬਾ ਇਹ ਸਫ਼ਰ ਹੈ, ਕਿਵੇਂ ਸ਼ੁਰੂਆਤ ਹੁੰਦੀ ਹੈ?
ਉਹ ਯਾਰ ਮੈਂ ਤੈਨੂੰ ਦੱਸਾਂ, ਇਹ ਸ਼ੁਰੂਆਤ ਇੱਦਾਂ ਮੈਂ ਪੜ੍ਹਦਾ ਸੀਗਾ, ਉੱਥੇ ਵੀ ਮੈਂ ਜਿਹੜੇ ਉਹ ਭੰਡਾਂ ਦੀ ਆਈਟਮ ਹੀ ਕਰ ਦਿੰਦੇ ਸੀ, ਹੈ ਨਾ। ਫਿਰ ਮੈਂ ਗਾਣੇ ਵੀ ਗਾਉਂਦਾ ਹੁੰਦਾ ਸੀ ਅਤੇ ਉਹ ਮੈਂ ਕਦੇ ਸੋਚਿਆ ਨਹੀਂ ਸੀ ਵੀ ਮੈਂ ਕਲਾਕਾਰ ਬਣਾਂਗਾ। ਮਤਲਬ ਜਦੋਂ ਕਾਲਜ ਚਲ ਗਿਆ, ਉਹ ਫਿਰ ਮੈਨੂੰ ਟੀਚਰਾਂ ਨੇ ਬੜਾ ਐਪਰੀਸ਼ੀਏਟ ਕਰਨਾ ਅਤੇ ਬਸ ਐਂ ਹੀ ਚੱਲਦੇ ਗਏ, ਚੱਲਦੇ ਗਏ, ਫਿਰ ਘੁੱਗੀ ਭਾਈ ਨਾਲ ਜੁੜ ਗਏ।
ਭਾਈ, ਕਿੰਨੀਆਂ ਕੁ ਅਰਦਾਸਾਂ ਹੋਈਆਂ ਨੇ ਇਸ ਮੁਕਾਮ ਤੇ ਪਹੁੰਚਣ ਲਈ?
ਨਹੀਂ, ਮੈਂ ਸੱਚ ਤੁਹਾਨੂੰ ਦੱਸਾਂ, ਐਵੇਂ ਝੂਠ ਮਾਰਾਂ ਵੀ ਮੈਂ ਰੋਜ਼ ਹੀ ਐਂ ਕਰਦਾ ਸੀ। ਮੇਰੀ ਇੱਕੋ ਹੀ ਅਰਦਾਸ ਸੀ ਵੀ ਯਾਰ ਘੁੱਗੀ ਭਾਜੀ ਕਿਤੇ ਮੈਨੂੰ ਆਪਣੇ ਨਾਲ ਰੱਖਣ ਅਤੇ ਮੇਰੀ ਜ਼ਿੰਦਗੀ ਬਣ ਜਾਏ। ਮੇਰਾ ਡਰੀਮ ਸੀਗਾ ਇਹ ਵੀ ਮੈਂ ਘੁੱਗੀ ਭਾਜੀ ਨਾਲ ਰਹਿਣਾ, ਕਲਾਕਾਰ ਬਣਨ ਦਾ ਨਹੀਂ ਸੀ, ਉਹਨਾਂ ਨਾਲ ਰਵਾਂ, ਉਹਨਾਂ ਨਾਲ ਰਹਿ ਕੇ ਮੈਂ ਇਹੀ ਕਿਹਾ ਵੀ ਮੇਰੀ ਜ਼ਿੰਦਗੀ ਬਣ ਜਾਏ, ਉਹ ਬਣੀ ਗਈ ਹੈ ਭਾਜੀ ਨੇ ਫਿਰ ਇਸ ਲਾਈਨ 'ਚ।
ਭਾਜੀ, ਇਸ ਫਿਲਮ ਨੂੰ ਦੇਖਣ ਤੋਂ ਬਾਅਦ ਰਿਸ਼ਤੇ ਮਜ਼ਬੂਤ ਹੋਣਗੇ ਤੇ ਇਹਦੇ ਵਿੱਚ ਕੋਈ ਡਾਊਟ ਨਹੀਂ ਕਿ ਉਸ ਪਰਮਾਤਮਾ ਦੇ ਪ੍ਰਤੀ ਭਰੋਸਾ ਵੀ ਹੋਰ ਵਧੇਗਾ।
ਹਾਂ ਬਿਲਕੁਲ।
ਭਾਜੀ, ਤੁਸੀਂ ਰਿਸ਼ਤਿਆਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਅੱਜ ਕੱਲ੍ਹ ਬੜੀ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਕਿ ਰਿਸ਼ਤੇ ਬੜੇ ਕਮਜ਼ੋਰ ਹੋ ਰਹੇ ਨੇ। ਇਹ ਕਹਿਣੇ ਦੀ ਗੱਲ ਅਸਲ 'ਚ ਹੈ ਵੀ, ਤੇ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਦਾ ਖਿਆਲ ਰੱਖਦੇ ਹੋ, ਕੀ ਕਾਰਨ ਨੇ?
ਇਹ ਆ ਜੜ੍ਹ ਆ ਜਿਹੜੀ, ਹਾਂ ਇਹ ਜਿੰਨੀ ਤਰੱਕੀ ਕਰ ਗਏ ਨਾ ਟੈਕਨੀਕਲੀ ਦੀ, ਮਤਲਬ ਟੈਕਨੀਕਲੀ ਜਿੰਨਾ ਅਸੀਂ ਇਹਨੂੰ ਕੀ Technology, ਹਾਂ Technology ਇਹ ਤਾਂ ਹੁਣ ਬੰਦ ਹੋ ਜਾਣੀ ਚਾਹੀਦੀ ਆ। ਤਰੱਕੀ ਟੋਟਲੀ ਬੰਦ ਹੋ ਜਾਣੀ ਚਾਹੀਦੀ ਆ, ਹੋਣੀ ਨਹੀਂ ਚਾਹੀਦੀ। ਸੁਣੋ ਕਿੱਦਾਂ ਆਪਣਾ 4G ਆ, ਕੋਈ ਇੰਸਟਾ 'ਤੇ ਲੱਗਾ, ਕੋਈ ਫੇਸਬੁੱਕ 'ਤੇ ਲੱਗਾ, ਕੋਈ YouTube 'ਤੇ ਲੱਗਾ, ਕੋਈ ਸਨੈਪਚੈਟ 'ਤੇ ਲੱਗਾ, ਕੋਈ ਵੀ ਗੱਲ, ਹਾਂਜੀ ਕਿੱਦਾਂ ਇਹੀ ਜੜ੍ਹ ਹੋਈ ਨਾ, Technology ਜੜ੍ਹ ਹੋਈ। ਬੰਦਾ ਆਪਣੀ ਵਾਈਫ ਨਾਲ ਗੱਲ ਨਹੀਂ ਕਰਦਾ, ਆਪਣੇ ਬੱਚਿਆਂ ਨਾਲ ਗੱਲ ਨਹੀਂ ਕਰਦਾ। ਜੇ ਨਾ ਹੋਵੇ ਬੰਦਾ ਆਪਣੇ ਬੱਚਿਆਂ ਨਾਲ ਗੱਲ ਕਰੇ, ਉਹਨਾਂ ਨਾਲ ਲੁੱਡੋ ਖੇਡੇ, ਉਹਨਾਂ ਨਾਲ ਹੀ ਹਾਸੇ ਖੇਡੀਆਂ ਕਰੇ, ਵਧੀਆ ਗੱਲ ਹੈ ਨਾ। ਸੋ ਇਸ ਕਰਕੇ ਮੈਂ ਪਰਿਵਾਰਾਂ ਨੂੰ ਵੀ ਬੇਨਤੀ ਕਰਦਾ ਬਾਈ, ਮੋਬਾਈਲਾਂ ਤੋਂ ਖਹਿੜਾ ਛੱਡ ਕੇ ਆਪਣੇ ਪਰਿਵਾਰਾਂ ਦਾ ਖਹਿੜਾ ਪੈ ਜਾਓ।
ਇੱਕ ਹੋਰ ਵਰਤਾਰਾ ਬੜਾ ਅਜੀਬ ਵਾਪਰ ਰਿਹਾ। ਪਹਿਲਾਂ ਕਿਆ ਹੁੰਦਾ ਸੀਗਾ, ਅੱਜ ਦੇ ਸਮੇਂ ਦੀ ਗੱਲ ਕਰਦੇ, ਅੱਜ ਦੇ ਸਮੇਂ 'ਚ ਕਿਆ ਹੁੰਦਾ ਕਿ ਜਿਹੜਾ ਮਾਂ-ਬਾਪ ਬੱਚੇ ਨੂੰ ਪਾਲ ਪੋਸ ਕੇ ਬੜਾ ਕਰ ਦਿੰਦਾ, ਉਹਨੂੰ ਕਾਮਯਾਬ ਕਰ ਦਿੰਦਾ, ਤੇ ਉਹੀ ਬੱਚਾ ਬੜਾ ਹੋ ਕੇ ਉਸੀ ਮਾਂ-ਬਾਪ ਨੂੰ ਵਿੱਚ ਕਮੀਆਂ ਕੱਢਣ ਲੱਗ ਜਾਂਦਾ, ਉਹਨੂੰ ਸਮਝਾਉਣ ਲੱਗ ਜਾਂਦਾ। ਤੁਸੀਂ ਮਾਂ-ਬਾਪ ਦੀ ਗੱਲ ਕਰ ਰਹੇ ਸੀ, ਮੈਂ ਤਾਂ ਇਹ ਸਵਾਲ ਪੁੱਛਿਆ।
ਹਾਂ, ਮੇਰੇ ਮਾਂ ਬਾਪ ਤਾਂ ਯਾਰ ਮੈਂ ਅੱਜ ਵੀ ਉਹਨਾਂ ਨੂੰ ਸਮਰਪਿਤ ਹਾਂ। ਅੱਜ ਉਹ ਹੈ ਨਹੀਂ ਗੇ, ਪਰ ਮੈਂ ਮਿਸ ਕਰ ਰਿਹਾ ਹਮੇਸ਼ਾ ਹੀ। ਉਹਨਾਂ ਦੇ ਆਸ਼ੀਰਵਾਦ ਨਾਲ ਹੀ ਮੈਂ ਕਲਾਕਾਰ ਬਣਿਆ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਮੈਂ ਇੱਥੇ ਤੱਕ ਪਹੁੰਚਿਆ। ਉਹ ਮੈਨੂੰ ਦੁਨੀਆ ਦੇ ਨਾਂ ਲੈ ਕੇ ਆਉਂਦੇ, ਹੈ ਨਾ। ਇਹ ਮਤਲਬ ਕਿ ਇਹ ਜਿਹੜੀ ਪੀੜ੍ਹੀ ਹੈ ਨਾ, ਉਹਨਾਂ ਨੂੰ ਮੈਂ ਹਮੇਸ਼ਾ ਕਹਿੰਦਾ ਨਾ ਵੀ ਆਪਣੇ ਮਾਂ ਬਾਪ ਦਾ ਸਤਿਕਾਰ ਕਰੋ। ਯਾਰ ਤੁਹਾਨੂੰ ਜੰਮਿਆ ਪਾਲਿਆ, ਐਕਚੁਅਲੀ ਤੁਸੀਂ ਮਾਂ ਬਾਪ ਦੀ ਪ੍ਰਾਪਰਟੀ ਹੋ, ਪ੍ਰਾਪਰਟੀ ਕਿਸੇ ਹੋਰ ਨਾ ਹੋ ਜਾਏ, ਦੁੱਖ ਲੱਗਦਾ ਨਾ। ਇਸ ਕਰਕੇ ਮਾਂ ਬਾਪ ਦਾ ਹੀ ਹੱਕ ਬਣਦਾ, ਤੁਸੀਂ ਉਹਨਾਂ ਦੇ ਅਕੋਰਡਿੰਗਲੀ ਚੱਲੋਗੇ ਨਾ ਤੇ ਤੁਸੀਂ ਦੁਨੀਆ ਦਾ ਸੁੱਖ ਪਾਓਗੇ ਔਰ ਸਭ ਤੋਂ ਵੱਡਾ ਸੁੱਖ ਉਹਨਾਂ ਨੂੰ ਦਿਓਗੇ, ਤੁਹਾਡਾ ਦਿਲ ਵੀ ਖੁਸ਼ ਹੋਏਗਾ। ਇਸ ਕਰਕੇ ਬੱਚਿਆਂ ਨੂੰ ਨਹੀਂ ਕਰਨਾ ਚਾਹੀਦਾ। ਹਾਂ, ਮਾਪਿਆਂ ਦੀ ਸਹਿਮਤੀ ਨਾਲ ਜੋ ਮਰਜ਼ੀ ਕਰ ਲਓ, ਕਿਉਂਕਿ ਮਾਪਿਆਂ ਨੇ ਤੁਹਾਨੂੰ ਗਲਤ ਰਾਏ ਦੇਣੀ ਨਹੀਂ। ਇਸ ਕਰਕੇ ਮੇਰੀ ਜਿਹੜੀ ਜਨਰੇਸ਼ਨ, ਜਿਹੜੀ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਬੇਨਤੀ ਆ ਕਿ ਆਪਣੇ ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ।
ਲਾਸਟ ਸਵਾਲ ਹੈ, ਇਸ ਪੋਜ਼ਿਟਿਵਿਟੀ ਦਾ ਕਾਰਨ ਕੀ ਹੈ? ਹਮੇਸ਼ਾ ਹੱਸਦੇ ਖੇਡਦੇ ਰਹਿੰਦੇ ਹੋ ਤੇ ਬੜੇ ਐਕਟਿਵ ਹੋ ਤੁਸੀਂ।
ਹਾਂ, ਬਾਕੀ ਦੇਖੋ, ਮੈਂ ਕਹਿੰਦਾ ਵੀ ਪਤਾ ਨਹੀਂ ਕਦੋਂ ਦੁਨੀਆ ਤੋਂ ਤੁਰ ਜਾਣਾ। ਮੈਂ ਕਹਿੰਦਾ ਜਿੰਨੇ ਮਰਜ਼ੀ ਦੁੱਖ ਤਕਲੀਫਾਂ ਹੋਣ, ਪਰ ਮੈਂ ਹੱਸਦਾ ਖੇਡਦਾ ਰਹਿੰਦਾ ਹੁੰਦਾ, ਮੈਂ ਇੰਜੋਏ ਕਰਦਾ ਹੁੰਦਾ ਆਪਣੀ ਲਾਈਫ ਨੂੰ ਹਮੇਸ਼ਾ। ਅੱਜ ਨਹੀਂ, ਇਹ ਮੈਂ ਜਿੱਦਣ ਦਾ ਮਤਲਬ ਕਿ ਨਾ ਦੁਨੀਆ ਤੇ ਆ ਗਿਆ, ਮੈਂ ਸ਼ੁਰੂ ਤੋਂ ਐਵੇਂ ਹੀ ਆ ਬਈ। ਮੈਂ ਕਹਿੰਦਾ ਮੌਜ ਮਸਤੀ, ਹੱਸਣ ਖੇਡਣ ਮਨ ਕਾ ਚਾਓ, ਇਹ ਗੁਰਬਾਣੀ 'ਚ ਵੀ ਲਿਖਿਆ ਹੈ, ਹੱਸੋ ਖੇਡੋ ਪਰ ਕਿਸੇ ਦਾ ਦਿਲ ਨਾ ਦੁਖੀ ਕਰੋ। ਸੋ ਇਸ ਕਰਕੇ ਬੰਦੇ ਨੂੰ ਇੰਜੋਏ ਕਰਨਾ ਚਾਹੀਦਾ, ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਹਮੇਸ਼ਾ ਹੀ ਪੋਜ਼ਿਟਿਵਿਟੀ ਰੱਖਣੀ ਚਾਹੀਦੀ ਹੈ।
ਤੇ ਮੈਨੂੰ ਲੱਗਦਾ ਇਹੀ ਇੱਕ ਕਾਰਨ ਹੈ ਕਿ ਤੁਹਾਡੀ ਪਹਿਚਾਣ ਸਾਰਿਆਂ ਤੋਂ ਅਲੱਗ ਆ। ਤੇ 12 ਜੁਲਾਈ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ucha dar babe nanak da। Film ਦਾ ਨਾਮ ਹੀ ਇਹੋ ਜਿਹਾ ਕਿ ਤੁਹਾਨੂੰ ਆਪਣੇ ਆਪ ਇਹ ਮਹਿਸੂਸ ਹੋਏਗਾ ਕਿ ਸਾਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮ ਦੇਖਣੀ ਚਾਹੀਦੀ ਹੈ। ਧੰਨਵਾਦ।